ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮਹਾਰਾਜ ਰਿਕਾਰਡ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਕੁੰਕਮਾਦ ਗੋਲੀ। ਕੁੰਕਮਾਦ ਗੋਲੀ ਕੀ ਆ, ਇਹਨੂੰ ਬਣਾਉਣ ਦਾ ਤਰੀਕਾ ਕੀ ਆ ਤੇ ਇਹਦੇ ਫਾਇਦੇ ਕੀ ਕੀ ਆ। ਸ਼੍ਰੀ ਮੁਨੀ ਮੇਘਰਾਜ ਜੀ ਇਸ ਗ੍ਰੰਥ ਦੇ ਅੰਦਰ ਸਾਨੂੰ ਬੜੇ ਸੋਹਣੇ ਤਰੀਕੇ ਨਾਲ ਸਮਝਾਉਂਦੇ ਆ। ਤੋ ਸ਼੍ਰੀ ਮਹੰਤ ਗਣੇਸ਼ਾ ਜੀ ਇਹਦਾ ਟੀਕਾ ਕਰਕੇ ਸਾਨੂੰ ਦੱਸਦੇ ਆ। ਇਹਦੇ ਵਿੱਚ ਸ਼੍ਰੀ ਕੁੰਕਮਾਦ ਗੋਲੀ ਦੇ ਅੰਦਰ ਪੈਂਦਾ ਕੇਸਰ, ਪੀਪਰ, ਅਕਰ ਕਰਾਏ, ਰਾਸਮੈਨ, ਰਾਮਸੈਨ ਅਰ ਲੌਂਗ ਠਵਾਏ। ਇਹਦੇ ਚ ਲਿਖਿਆ ਵਾ ਕੇਸਰ, ਮਗ, ਅਕਰਕਰਾ, ਚਰੈਤਾ ਅਤੇ ਲੌਂਗ, ਇਹ ਸਭ ਸਮਾਨ ਭਾਗ ਲੈ ਕੇ ਅਦਰਕ ਦੇ ਰਸ ਨਾਲ ਘੋਟ ਕੇ ਗੋਲੀ ਗੋਲੀਆਂ ਕੋਕਣ ਬੇਰ ਦੇ ਬਰਾਬਰ ਬਣਾ ਰੱਖੋ। ਕੋਕਣ ਬੇਰ ਹੁੰਦਾ ਵਾ, ਉਹਦੇ ਬਰਾਬਰ ਗੋਲੀ ਬਣਾ ਕੇ ਰੱਖੋ, ਬਣਾ ਰੱਖੇ। ਖੁਆਵੇ ਤਾਂ ਸਿਤਾਂਗ, ਸੰਪਾਤ, ਮੂਰਛਾ, ਤੰਦਰਾ ਅਰ ਕਫ, ਉਨਮਾਦ ਸਭ ਨੂੰ ਨਾਸ ਕਰਦੇ ਆ। ਤੋ ਇਹ ਸ਼੍ਰੀ ਮੁਨੀ ਮੇਘਰਾਜ ਜੀ ਕੁੰਕਮਾਦ ਗੋਲੀ ਦੇ ਫਾਇਦੇ ਸਾਨੂੰ ਦੱਸਦੇ ਆ। ਤੋ ਵੀਡੀਓ ਵਧੀਆ ਲੱਗੇ, ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰੋ। ਇਸੇ ਤਰ੍ਹਾਂ ਦੀਆਂ ਵੀਡੀਓ ਵੇਖਣ ਵਾਸਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬੈਲ ਆਈਕਨ ਦੀ ਘੰਟੀ ਦਬਾਓ, ਜਿਹੜੀ ਵੀ ਅਸੀਂ ਵੀਡੀਓ ਪਾਈਏ ਤੁਹਾਨੂੰ ਸਭ ਤੋਂ ਪਹਿਲਾਂ ਪਹੁੰਚੇ।